ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹ ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੋਹ ਸੁਦੀ ਸਪਤਮੀ ਸੰਪਤ ਸਤਾਰਾਂ ਸੌ ਤੇਈ ਬਿਕਰਮੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਘਰ ਮਾਤਾ ਗੁਜਰੀ ਜੀ ਦੀ ਪਵਿੱਤਰ ਕੁੱਖ ਤੋਂ ਸਾਹਿਬਜ਼ਾਦੇ ਦਾ ਪਟਨੇ ਸ਼ਹਿਰ ਵਿੱਚ ਅਵਤਾਰ ਹੋਇਆ। ਭਾਈ ਗੁਰਦਾਸ ਜੀ ਆਪਣੀ ਕਲਮ ਨਾਲ ਲਿਖਦੇ ਹਨ, ਮੁਰ ਪਿਤ ਪੁਰਬ ਕੇ ਆਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੇਣੀ ਭਈ, ਪੁਨ ਦਾਨ ਦਿਨ ਕਰਤ ਬੀਤੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸ਼੍ਰੀ ਮਾਤਾ ਨਾਨਕੀ ਜੀ ਨੇ ਆਪਣੇ ਪੋਤਰੇ ਦੇ ਜਨਮ ਦੀ ਖਬਰ ਕਰਨ ਵਾਸਤੇ ਇੱਕ ਉਚੇਚੇ ਆਦਮੀ ਨੂੰ ਚਿੱਠੀ ਦੇ ਕੇ ਆਪਣੇ ਸੁਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਸ ਧੁਬਰੀ ਸ਼ਹਿਰ ਭੇਜਿਆ। ਗੁਰੂ ਜੀ ਨੇ ਚਿੱਠੀ ਪੜ੍ਹ ਕੇ ਜਦ ਰਾਜਾ ਰਾਮ ਸਿੰਘ ਨੂੰ ਇਹ ਖੁਸ਼ੀਆਂ ਭਰੀਆਂ ਖਬਰ ਸੁਣਾਈ ਤਾਂ ਰਾਜੇ ਨੇ ਆਪਣੇ ਫੌਜੀ ਫੌਜੀ ਵਾਜੇ ਵਜਾਏ, ਤੋਪਾਂ ਦੀ ਸਲਾਮੀ ਦਿੱਤੀ ਅਤੇ ਗਰੀਬਾਂ ਦੇ ਗਰੀਬਾਂ ਨੂੰ ਬਹੁਤ ਦਾਨ।